Mehraj Dairy farm channel ਵਿੱਚ ਜੁੜੇ ਹੋਏ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਧਨੌਲੇ ਦਾ ਆਖਰੀ ਦਿਨ ਹੈ। ਆਖਰੀ ਦਿਨ ਦੇ ਵਿੱਚ ਕਿਹੜੇ ਕਿਹੜੇ ਦੁੱਧ ਚਵਾਈ ਦੇ ਮੁਕਾਬਲੇ 'ਚ ਕੌਣ-ਕੌਣ ਜੇਤੂ ਰਹੇ ਨੇ, ਪੂਰੀ ਗੱਲਬਾਤ ਆਪਾਂ ਬਾਈ ਦੇ ਨਾਲ ਕਰਦੇ ਹਾਂ। ਕਿਹੜੇ ਪਿੰਡ ਦੀ ਮੱਝ ਆ ਮਿੱਤਰੋ, ਨੀਲੀ ਰਾਵੀ ਪੰਜਾਬ ਦੀ ਨਸਲ, ਕਿੰਨਾ ਇਹਨੇ ਦੁੱਧ ਕੱਢਿਆ, ਪੂਰੀ ਗੱਲਬਾਤ ਕਰਦੇ ਹਾਂ। ਬਾਈ ਜੀ, ਪਹਿਲਾਂ ਤਾਂ ਸਤਿ ਸ੍ਰੀ ਅਕਾਲ ਜੀ, ਅਹ ਵਧਾਈਆਂ ਜੀ ਤੁਹਾਨੂੰ।
ਹਾਂਜੀ, ਤੁਹਾਨੂੰ ਸਭ
ਠੀਕ ਹੈ, ਆਪਣਾ ਪਿੰਡ ਕਿਹੜਾ ਜੀ ਤੇ ਪੂਰਾ ਐਡਰੈਸ ਜੀ?
ਹਾਂਜੀ, ਆਪਣਾ ਪਿੰਡ ਹੈਗਾ ਜੀ ਮਦਨੀਪੁਰ।
ਮਦਨੀਪੁਰ।
ਤਹਿਸੀਲ ਪਾਇਲ ਪੈ ਜਾਂਦੀ ਆ।
ਹਾਂਜੀ।
ਤੇ ਡਿਸਟ੍ਰਿਕਟ ਲੁਧਿਆਣਾ।
ਠੀਕ ਹੈ, ਅਹ ਕਿੰਨੇ ਕੁ ਪਸ਼ੂ ਰੱਖ ਰਹੇ ਆ ਆਪਾਂ ਘਰੇ?
ਤੇਈ ਚੌਵੀ ਪਸ਼ੂ ਨੇ ਜੀ ਤੇ ਇਸ ਟਾਈਮ ਚੌਦਾਂ ਪੰਦਰਾਂ ਹੈਗੇ ਦੁੱਧ ਵਾਲੀ।
ਠੀਕ ਹੈ। ਤੇਰਾਂ ਚੌਦਾਂ, ਤੇਈ ਚੌਵੀ ਕੁੱਲ ਪਸ਼ੂ ਆ।
ਜਾਣੀ ਕੁੱਲ ਪਸ਼ੂ ਨੇ, ਜਾਣੀ ਮੇਨ ਉਹੀ ਕੱਟੇ ਹੋਏ, ਬਰੀਡਿੰਗ ਦਾ ਕੰਮ ਕਰ ਰਹੇ।
ਠੀਕ ਹੈ, ਤੇ ਕਿੰਨੇ ਕੁ ਦੁੱਧ ਵਾਲੇ ਪਸ਼ੂ ਤੁਹਾਡੇ ਕੋਲੇ ਆਮ ਜਿਹੜੇ ਚੱਲ ਰਹੇ ਆ, ਜਿਵੇਂ ਇਹਦਾ ਬਾਅਦ ਚ ਗੱਲ ਕਰਾਂਗੇ?
ਔਸਤ ਆਪਣੀ ਜਿਵੇਂ ਚੱਲਦੀ ਅਠਾਰਾਂ ਤੋਂ ਲੈ ਕੇ ਬਾਈ ਤੇਈ ਲੀਟਰ ਤੱਕ।
ਬਾਈ ਤੇ ਘਰੇ ਇਹਨੇ ਕਿੰਨਾ ਕੱਢ ਰਹੀ ਸੀ ਘਰੇ?
ਘਰੇ ਇਹ ਬਾਈ ਤੇਈ ਵਾਲੀ।
ਇੱਥੇ ਕਿੰਨਾ ਕੱਢਿਆ ਜੀ?
ਇੱਥੇ ਇਹਦਾ ਜਿਵੇਂ ਦਿਨ ਦਾ ਦੇਖੀਏ ਤਾਂ ਇਹਨੇ ਉੱਨੀ ਕਿਲੋ ਸਾਢੇ ਅੱਠ ਸੌ ਗ੍ਰਾਮ ਤੋਂ ਥੋੜਾ ਪਲੱਸ ਕੱਢੇ ਜੀ।
ਠੀਕ ਹੈ, ਤਿੰਨ ਚਾਰ ਕਿਲੋ ਘਟਣ ਦਾ ਕਾਰਨ ਕੀ ਹੋਇਆ ਜੀ?
ਇਹ ਘਟਣ ਦਾ ਕਾਰਨ ਇਹ ਹੁੰਦਾ ਜੀ, ਇੱਕ ਤਾਂ ਉਰੇ ਮੌਸਮ ਦਾ ਫਰਕ, ਬਾਕੀ ਇੱਕ ਜਗ੍ਹਾ ਨਵੀਂ, ਬਾਕੀ ਉਰੇ ਠੰਡ ਹੁੰਦੀ ਹੈ ਥੋੜੀ ਜਿਹੀ।
ਠੀਕ ਹੈ।
ਕਿਉਂ ਫਿਰ ਵੀ ਘਰੇ ਆਪਾਂ ਉਵੇਂ ਦਾ ਇੰਤਜ਼ਾਮ ਕਰਕੇ ਰੱਖਦੇ ਹਾਂ। ਉਰੇ ਜਦੋਂ ਆਪਾਂ ਪਸ਼ੂ ਲੈ ਕੇ ਹੀ ਆਉਂਦੇ ਆ,
ਠੀਕ ਹੈ, ਇੱਕ ਓਪਰਾ ਵੀ ਬਣਦਾ ਹੈ।
ਫਿਰ ਉਦੋਂ ਉੱਪਰ ਆਈਦਾ।
ਹਨਾ? ਓਪਰਾ ਵੀ ਬਣਦਾ, ਹਨਾ?
ਫਿਰ ਖਾਦ ਖੁਰਾਕ ਦਾ ਫਰਕ ਪੈਂਦਾ।
ਠੀਕ ਹੈ, ਨਹੀਂ ਜਿਹੜੀ ਖੁਰਾਕ ਪਾਉਣੇ, ਇਹ ਇਹਨਾਂ ਦੀ ਆਪ ਦੀ ਖੁਰਾਕ ਹੁੰਦੀ ਹੈ ਕਿ ਤੁਸੀਂ ਆਪਦੇ ਕੋਲ ਪਾ ਰਹੇ ਹੋ?
ਹਰਾ ਚਾਰਾ ਤੇ ਤੂੜੀ ਇਹਨਾਂ ਨੇ ਦੇਣੀ ਹੈ ਜੀ।
ਹਾਂਜੀ।
ਬਾਕੀ ਉਦੋਂ ਬਿਨਾਂ ਫੀਡ ਹੋ ਗਈ, ਜੇ ਅਚਾਰ ਹੋ ਗਿਆ, ਉਹ ਸਾਰਾ ਕੁਝ ਜਿਵੇਂ ਆਪਣਾ ਹੁੰਦਾ।
ਹਾਂਜੀ। ਹਾਂਜੀ।
ਹੁਣ ਜਿਵੇਂ ਅਚਾਰ ਤੇ ਲੱਗੀ ਜੀ, ਅਸੀਂ ਸਾਡਾ ਪਹਿਲੀ ਵਾਰ ਸੀਗਾ।
ਠੀਕ ਹੈ ਜੀ।
ਤੇ ਫਿਰ ਸਾਨੂੰ ਮੁੱਲ ਲਿਆਉਣਾ ਪਿਆ।
ਠੀਕ ਹੈ।
ਥੋੜਾ ਜਿਹਾ ਨੇ ਖਾਧਾ ਤੇ ਬਾਕੀ ਫਿਰ ਛੱਡਤਾ ਨਹੀਂ, ਐਵੇਂ ਐਵੇਂ ਫਿਰ ਪ੍ਰੋਬਲਮ ਆ ਜਾਂਦੀ ਹੈ।
ਠੀਕ ਹੈ, ਪਹਿਲੀ ਵਾਰ ਮੰਨ ਲਾ ਮੇਲੇ 'ਚ ਆਏ ਹੋ?
ਹਾਂਜੀ।
ਪਹਿ- ਪਹਿਲਾਂ ਕਿਤੇ?
ਨਹੀਂ, ਪਹਿਲਾਂ ਤਾਂ ਬਸ ਦੂਜੇ ਨੂੰ ਮੋਟਰਸਾਈਕਲ ਤੇ ਆਏ ਸੀਗੇ ਇੱਕ ਵਾਰ ਦੇਖਣ।
ਠੀਕ ਹੈ। ਠੀਕ ਹੈ ਜੀ।
ਉਦੋਂ ਜਿਵੇਂ ਸ਼ੌਂਕ ਜਿਹਾ ਉੱਠਿਆ ਵੀ ਉਰੇ ਮੱਝ ਲੈ ਕੇ ਆਉਣੀ ਆ।
ਹਾਂਜੀ। ਠੀਕ ਹੈ ਜੀ।
ਤੇ ਬਸ ਇਸ ਮੇਲੇ ਫਿਰ ਅਸੀਂ ਮੱਝ ਲਏ।
ਠੀਕ ਹੈ, ਇਹ ਕਿਹੜੇ ਸਿਮਣ ਦੀ ਹੈ ਜੀ ਆਪ?
ਇਹ ਨਿੱਕੇ ਦੀ ਹੈ ਜੀ ਇਹ।
ਨਿੱਕਾ ਕਿੱਥੋਂ ਵਾਲਾ?
ਇਹ ਨਿੱਕਾ ਹੈਗਾ ਨਾਭੇ ਵਾਲਾ ਜੀ।
ਨਾਭੇ ਵਾਲਾ, ਸਰਕਾਰੀ ਸਿਮਣ।
ਹਾਂਜੀ, ਹਾਂ, ਸਰਕਾਰੀ।
ਤੇ ਆ ਬੱਚਾ?
ਇਹ ਜੀ ਇਹਦਾ ਬੱਚਾ।
ਹਾਂਜੀ।
ਤੇ ਇੱਕ ਮਿੰਟ, ਚਾਚਾ ਜੀ, ਚਾਚਾ ਜੀ, ਇਹ ਕਿਹਦਾ ਬੱਚਾ ਹੈ? ਲਾਹੌਰੀ ਲਾਹੌਰੀ।
ਲਾਹੌਰੀ ਦਾ।
ਹਾਂਜੀ।
ਠੀਕ ਹੈ, ਸੋ ਦਿਓ ਦੋਸਤ, ਵੀਰ, ਭੈਣ ਭਰਾ ਜਿਹੜੇ ਆਪਣੀ ਵੀਡੀਓ ਦੇਖ ਰਹੇ ਆ, ਦਿਓ ਵਧਾਈਆਂ। ਉੱਨੀ ਲੀਟਰ ਅੱਠ ਸੌ ਗ੍ਰਾਮ।
ਹਾਂਜੀ, ਸਾਢੇ ਅੱਠ ਸੌ।
ਸਾਢੇ ਅੱਠ ਸੌ ਗ੍ਰਾਮ ਦੁੱਧ ਮਿੱਤਰੋ ਕੱਢਣਾ ਬਹੁਤ ਵੱਡੀ ਗੱਲ ਹੈ ਤੇ ਸੌਂਗ ਭਰਾਵਾਂ ਨੂੰ ਜਾਗ ਰਿਹਾ। ਆਉਂਦੇ ਦਿਨਾਂ ਦੇ ਵਿੱਚ ਤੁਸੀਂ ਵੀ ਮਿ- ਜਿਹੜੇ ਮੇਲੇ ਹੋਣਗੇ, ਤੁਸੀਂ ਵੀ ਮੇਲਿਆਂ ਦੇ ਵਿੱਚ ਮਿੱਤਰੋ ਜ਼ਰੂਰ ਹਾਜ਼ਰੀ ਲਾਓ। ਇੱਥੇ ਆ ਕੇ ਪਤਾ ਲੱਗਦਾ ਵੀ ਕੌਣ ਜਿੱਤਦਾ ਤੇ ਕੌਣ ਹਾਰਦਾ। ਠੀਕ ਹੈ।
ਬਾਕੀ ਮੇਨ ਗੱਲ ਇਹ ਹੈ ਵੀ ਜਿੱਤ ਹਾਰ ਵੀ ਉਹ ਬਾਅਦ ਦੀ ਗੱਲ ਆ।
ਹਾਂਜੀ। ਹਾਂਜੀ।
ਜਾਣੀ ਇਹ ਸੱਚ ਦੱਸੀਏ, ਅਸੀਂ ਸੋਚ ਕੇ ਆਏ ਸੀਗੇ ਵੀ ਸਾਨੂੰ ਕੁਛ ਸਿੱਖਣ ਨੂੰ ਮਿਲੂ।
ਠੀਕ ਹੈ।
ਪਿਛਲੀ ਵਾਰ ਸਾਨੂੰ ਐ ਸੀਗਾ ਵੀ ਮੱਝ ਲੈ ਕੇ ਜਾਣੀ ਆ।
ਹਾਂਜੀ।
ਬਈ ਜੇ ਮੱਝ ਲੈ ਕੇ ਜਾਵਾਂਗੇ, ਕੰਪੀਟ ਕਰਾਂਗੇ, ਪਤਾ ਲੱਗੂ, ਨਾਲ ਦਾ ਕੁਛ ਸਿੱਖਣ ਨੂੰ ਮਿਲੂ।
ਹਾਂਜੀ।
ਇਹ ਵੀ ਗੱਲ ਆ, ਮਿਲਿਆ ਵੀ ਸਿੱਖਣ ਨੂੰ ਬਹੁਤ ਬਿਲਕੁਲ ਮਿਲਦਾ ਜੀ।
ਹਾਂਜੀ। ਸਿੱਖਣ ਨੂੰ ਮਿਲਦਾ। ਠੀਕ ਹੈ।
ਜਾਣੀ ਐ ਸੋਚ ਕੇ ਉਹ ਵੀ ਸਿੱਖਣ ਨੂੰ ਮਿਲੂ।
ਠੀਕ ਹੈ, ਸੋ ਦੋਸਤੋ ਦਿਓ ਭਰਾ ਨੂੰ ਵਧਾਈਆਂ। ਕਿਵੇਂ ਲੱਗੀ ਇੱਕ ਵਾਰੀ ਦੁਬਾਰੇ ਮਾੜੀ ਹੋਰ ਨਿਗਾਹ ਮਰਵਾ ਦਿਓ। ਤੇ ਕੱਦ ਕਾਠ ਠੀਕ ਆ, ਕੋਈ ਬਹੁਤਾ ਵੱਡਾ ਨਹੀਂ, ਨਾਰਮਲ ਕੱਦ ਕਾਠ ਹੈ। ਤਾਂਲੇ ਵੀ ਦੀ ਪੂਰੀ ਐ ਕਹਿੰਦੇ ਵੀ ਇੱਕ ਨੰਬਰ ਹੈ। ਦੁੱਧ ਚੋਇਆ ਵਾ, ਫੇਰ ਵੀ ਮਿੱਤਰੋ ਤੁਸੀਂ ਆ ਦੇਖ ਸਕਦੇ ਹੋ ਵੀ ਹਵਾਨਾ ਉਵੇਂ ਦਿਖਾਈ ਦਿੰਦਾ ਹੈ।
ਸੋ ਮੈਨੂੰ ਤਾਂ ਬਹੁਤ ਸੋਹਣੀ ਲੱਗੀ। ਸੋ ਸਾਰੇ ਵੀਰਾਂ ਦਾ ਆਪਾਂ ਧੰਨਵਾਦ ਕਰਦੇ ਆ ਜਿਹੜੇ ਭਰਾ ਆਪਣੀ ਵੀਡੀਓ ਦੇਖਦੇ ਨੇ, ਲਾਈਕ ਕਮੈਂਟ ਕਰਦੇ ਨੇ। ਜੇਕਰ ਦੋਸਤੋ ਕਿਸੇ ਭਰਾ ਨੇ ਵੀਡੀਓ ਬਣਵਾਉਣੀ ਹੈ ਤਾਂ ਆਪਣਾ ਨੰਬਰ ਆ ਜੀ ਅਠਾਨਵੇਂ ਸੱਤ ਸੌ ਚੌਵੀ ਬਿਆਸੀ ਇੱਕ ਸੌ ਚੌਵੀ, ਤੇ ਆਪਣਾ ਵੀ ਨੰਬਰ ਦੱਸ ਦਿਓ ਜੀ।
ਹਾਂਜੀ, ਮੇਰਾ ਹੈਗਾ ਸੱਤਰ ਇੱਕ ਚਾਲੀ ਅਠਾਨਵੇਂ ਅੱਠ ਬਾਈ।
ਅਠੱਤਰ ਇੱਕ ਚਾਲੀ ਅਠਾਨਵੇਂ ਅੱਠ ਬਾਈ।
ਅਠਾਨਵੇਂ ਅੱਠ ਬਾਈ। ਹਾਂਜੀ।
ਧੰਨਵਾਦ ਜੀ।
ਧੰਨਵਾਦ।